ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਿੱਦਿਆ ਦਾ ਲੰਗਰ ਲਗਾਈਏ, ਪੰਜਾਬ ਦੇ ਧੀ ਪੁੱਤ ਅਫਸਰ ਬਣਾਈਏ। ਆਓ ਵਿੱਦਿਆ ਦਾ ਲੰਗਰ। ਗੁਰਦੁਆਰਾ Nanaksar Kaleran ਜਗਰਾਉਂ ਵਿਖੇ ਮਹੰਤ ਬਾਬਾ ਪ੍ਰਤਾਪ ਸਿੰਘ ਅਕੈਡਮੀ ਖੁੱਲ੍ਹ ਗਈ ਹੈ, ਜਿਸ ਵਿੱਚ I A S, I P S, P S C ਦੇ ਐਗਜ਼ਾਮ ਦੀ ਤਿਆਰੀ ਕਰਵਾਈ ਜਾਂਦੀ ਹੈ। ਇਹ ਉਪਰਾਲਾ ਸੰਤ ਬਾਬਾ ਹਰਬੰਸ ਸਿੰਘ ਜੀ Nanaksar Kaleran ਵਾਲਿਆਂ ਵੱਲੋਂ ਸਮੇਂ ਦੀ ਜ਼ਰੂਰਤ ਨੂੰ ਵੇਖਦੇ ਹੋਏ ਖੋਲ੍ਹੀ ਗਈ ਹੈ। ਇਸ ਵਿੱਚ ਸਾਰੇ ਵਰਗ ਦੇ ਵਿਦਿਆਰਥੀ ਦਾਖਲਾ ਲੈ ਸਕਦੇ ਹਨ, ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਬੱਚੇ ਪੈਸਿਆਂ ਕਰਕੇ ਇਸ ਸਿਖਲਾਈ ਤੋਂ ਵਾਂਝੇ ਰਹਿ ਜਾਂਦੇ ਹਨ, ਬਾਬਾ ਹਰਬੰਸ ਜੀ ਵੱਲੋਂ ਫ੍ਰੀ ਲੰਗਰ ਅਤੇ ਫ੍ਰੀ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸੋ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਇਸ ਮੌਕੇ ਦਾ ਫਾਇਦਾ ਲੈਣ ਲਈ ਸੰਪਰਕ ਕਰੋ।
ਲੱਭਿਆ ਤੇ ਵੈਦ ਵੀ ਨਾ ਲੱਭਿਆ, ਲੱਭਿਆ ਨਾਨਕ ਸਰਿਆ ਜੀ ਸੰਗ ਤੇ ਲੱਭਿਆ ਨਾਨਕ ਸਰਿਆ। ਸਾਰਾ
ਜੱਗ ਲੱਭਿਆ ਤੇ ਵੈਦ ਵੀ ਨਾ ਲੱਭਿਆ, ਲੱਭਿਆ ਨਾਨਕ ਸਾਰਿਆ ਜੀ ਸੰਗ ਤੇ ਲੱਭਿਆ ਨਾਨਕ ਸਾਰਿਆ। ਸਾਰਾ ਜੱਗ ਲੱਭਿਆ ਤੇ ਵੈਦ ਵੀ ਨਾ ਲੱਭਿਆ, ਲੱਭਿਆ ਨਾਨਕ ਸਾਰਿਆ ਜੀ ਸੰਗ ਤੇ ਲੱਭਿਆ ਨਾਨਕ ਸਾਰਿਆ।
ਦਾਰੂ ਵੀ ਨੀ ਦੇਵਦਾ ਤੇ ਟੀਕਾ ਵੀ ਨਹੀਂ ਲਾਵਦਾ, ਦੇਵੇ ਇੱਕ ਨਾਮ ਦੀ ਦਵਾ ਜੀ ਸੰਗ ਤੇ ਦੇਵੇ ਇੱਕ ਨਾਮ ਦੀ ਦਵਾ।
ਦਾਰੂ ਵੀ ਨਾ ਦੇਵਦਾ ਤੇ ਟੀਕਾ ਵੀ ਨਾ ਲਾਵਦਾ, ਦੇਵੇ ਇੱਕ ਨਾਮ ਦੀ ਦਵਾ ਜੀ ਸੰਗ ਤੇ ਦੇਵੇ ਇੱਕ ਨਾਮ ਦੀ ਦਵਾ। ਦਾਰੂ ਵੀ ਨਾ ਦੇਵਦਾ ਤੇ ਟੀਕਾ ਵੀ ਨਾ ਲਾਵਦਾ, ਦੇਵੇ ਇੱਕ ਨਾਮ ਦੀ ਦਵਾ ਜੀ ਸੰਗ ਤੇ ਦੇਵੇ ਇੱਕ ਨਾਮ ਦੀ ਦਵਾ।
ਮਾਇਆ ਵੀ ਨਾ ਚੜ੍ਹਦੀ ਤੇ ਰੋਟੀ ਵੀ ਨਾ ਪੱਕਦੀ, ਪੱਕਿਆ ਪਕਾਇਆ ਜਾਂਦਾ ਆ ਜੀ ਸੰਗ ਤੇ, ਪੱਕਿਆ ਪਕਾਇਆ ਜਾਂਦਾ ਆ।
ਮਾਇਆ ਵੀ ਨਾ ਚੜ੍ਹਦੀ ਤੇ ਰੋਟੀ ਵੀ ਨਾ ਪੱਕਦੀ, ਪੱਕਿਆ ਪਕਾਇਆ ਜਾਂਦਾ ਆ ਜੀ ਸੰਗ ਤੇ।
ਮੇਲੀ ਉਹਨਾਂ ਪਿਆਰਿਆਂ ਨੂੰ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ, ਜਿਨ੍ਹਾਂ ਮਿਲਿਆ ਤੇਰਾ ਨਾਮ
ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਪਿਆਰਿਆਂ ਨੂੰ।
ਓ ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਬਾਬਾ ਹਰਬੰਸ ਸਿੰਘ ਜੀ ਵੱਲੋਂ I A S, P C S, I F S, I I P S the coaching ਵਾਸਤੇ ਜਿਹੜੀ ਸ਼ੁਰੂ ਕੀਤੀ ਗਈ ਹੈ, ਕਿਉਂਕਿ ਦਿੱਲੀ, ਚੰਡੀਗੜ੍ਹ ਜਾ ਕੇ ਲੱਖਾਂ ਰੁਪਈਆ, ਅੱਠ ਦਸ ਲੱਖ ਰੁਪਈਆ ਬੱਚੇ ਦਾ ਕੋਚਿੰਗ ਤੇ ਲੱਗ ਜਾਂਦਾ, ਜਿਹੜਾ ਹਰੇਕ ਬੰਦਾ ਕਰ ਨਹੀਂ ਸਕਦਾ।
ਹਾਂਜੀ। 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 ਹਾਂ।
ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਬਾਬਾ ਜੀ ਨੂੰ ਬੇਨਤੀ ਕੀਤੀ ਗਈ ਵੀ ਤੁਸੀਂ ਕੋਈ ਉਪਰਾਲਾ ਕਰੋ, ਤਾਂ ਇਹਨਾਂ ਨੇ ਇੱਥੇ ਅਕੈਡਮੀ ਜਿਹੜੀ ਹੈ ਖੋਲ੍ਹੀ ਹੈ। ਮਲੂਕਾ ਆਈ ਏ ਐਸ ਅਕੈਡਮੀ ਜਿਹੜੀ ਬਹੁਤ ਵੱਡਾ ਨਾਂ ਆ ਇਸ ਕੋਚਿੰਗ ਸੈਂਟਰ ਦੇ ਵਿੱਚ
ਹਾਂਜੀ।
ਪੂਰੇ ਭਾਰਤ ਦੇ ਵਿੱਚ। ਉਹਨਾਂ ਨਾਲ ਐਮ ਓ you sign ਕੀਤਾ ਸੀ ਤੇ ਟੀਚਰ ਜਿਹੜੇ ਆ ਉਹ ਦਿੱਲੀ ਤੋਂ, ਯੂਨੀਵਰਸਿਟੀ ਤੋਂ ਜਿਹੜੇ ਆ ਉਹ ਸਾਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਏ ਆ।
ਹਾਂਜੀ।
ਤੇ ਕੋਚਿੰਗ ਚੰਡੀਗੜ੍ਹ, ਦਿੱਲੀ ਤੋਂ ਵੀ ਬੈਟਰ ਇੱਥੇ ਜਿਹੜੀ ਦਿੱਤੀ ਜਾਊਗੀ। ਤੇ ਬਾਬਾ ਜੀ ਦਾ ਸਾਰਾ ਉਪਰਾਲਾ। ਇੱਥੇ ਅਸੀਂ ਨਾਲ ਹੀ ਨੀਟ ਦੀ ਪ੍ਰੀਖਿਆ ਦਾ ਜਿਹੜਾ ਉਹਦੀ ਕੋਚਿੰਗ ਵੀ ਅਗਲੇ ਮਹੀਨੇ ਤੋਂ ਸ਼ੁਰੂ ਕਰ ਦਿਆਂਗੇ।
ਠੀਕ ਹੈ ਜੀ।
ਤੇ ਬਾਕੀ ਸਾਰਾ ਜਿਹੜਾ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਬੱਚੇ ਨਹੀਂ ਕੋਈ ਫੀਸ ਦੇ ਸਕਦੇ, ਉਹ ਬਿਲਕੁਲ ਅਸੀਂ ਫ੍ਰੀ, ਬਾਬਾ ਜੀ ਵੱਲੋਂ ਉਹਨਾਂ ਦਾ ਖਰਚਾ, ਖਾਣਾ ਪਾਣੀ, ਰਹਿਣਾ ਫ੍ਰੀ ਆ ਜਿਹੜੇ ਦੂਰੋਂ ਆਉਣਗੇ।
ਹਾਂਜੀ। ਠੀਕ ਹੈ ਜੀ।
ਤੇ ਇਹ ਸਾਰਾ ਜਿਹੜਾ ਬਾਬਾ ਜੀ ਦੀ ਦੂਰ ਅੰਦੇਸ਼ੀ ਆ, ਬਾਬਾ ਹਰਬੰਸ ਸਿੰਘ ਜੀ ਦੀ, ਤੇ ਇਹਨਾਂ ਦੇ ਇਹ ਉਪਰਾਲਾ ਕਰਕੇ ਆਪਣੇ ਇਲਾਕੇ ਦੀਆਂ ਤੇ ਲੋਕਾਂ ਵਾਸਤੇ ਜਿਹੜਾ ਇਹ ਇੰਸਟੀਚਿਊਟ ਖੋਲ੍ਹਿਆ।
ਹੂੰ।
ਤੇ ਇਹਦਾ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਇਹਦੀ ਇਹ ਉਪਰਾਲੇ ਦਾ ਵੱਧ ਤੋਂ ਵੱਧ ਫਾਇਦਾ ਲੈਣ ਲੋਕ ਤੇ ਬੱਚੇ ਆ ਕੇ ਇੱਥੇ ਕੋਚਿੰਗ ਲੈ ਕੇ ਵੱਡੇ ਅਫਸਰ ਬਣਨ। ਧੰਨਵਾਦ।
ਵਾਹਿਗੁਰੂ ਜੀ ਖਾਲਸਾ।